ਉਹਨਾਂ ਉੱਤੇ ਰੋਅਬ ਜਮਾਉਂਦਾ, ਮੈਥੋਂ ਮੁੰਡਾ ਡਰਦਾ ਨੀ ਮੇਰੇ ਮੂਹਰੇ, ਆਈ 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 ਕਰਦਾ ਨੀ ਮੇਰੇ ਮੂਹਰੇ, ਆਈ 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 ਕਰਦਾ ਨੀ ਮੇਰੇ ਮੂਹਰੇ, ਆਈ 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 ਕਰਦਾ ਨੀ ਮੇਰੇ ਮੂਹਰੇ, ਆਈ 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 ਕਰਦਾ ਨੀ ਮੇਰੇ ਮੂਹਰੇ, ਆਈ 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 ਕਰਦਾ ਨੀ ਮੇਰੇ ਮੂਹਰੇ।
ਵਾਹ ਵਾਹ, ਗਰਮ ਲੱਗਦੇ ਹੋ ਬੇਬੇ, ਹੈ ਸੱਚੀ ਦੱਸ ਦਿਓ ਵੀ ਬਾਈ ਆਈ ਆਈ ਕਰਦਾ ਤੁਹਾਡੇ ਮੂਹਰੇ ਕਿ ਨਹੀਂ?
ਉਹ ਤਾਂ ਕ- ਕਰੀ ਜਾ।
ਨਹੀਂ ਨਹੀਂ, ਸੱਚ
ਹਾਂ, ਕੁਛ ਨਾ।
ਨਹੀਂ, ਹਾਂ ਹਾਂਜੀ, ਕਰਦਾ ਹੋਊਗਾ ਕਿ ਨਹੀਂ?
ਹਾਂਜੀ, ਕਰਦਾ।
ਕ- ਕਰਦਾ।
ਪਿਆ ਪੈਂਦਾ ਸੌਣ ਮਹੀਨਾ, ਮੀਂਹ ਪਿਆ ਪੈਂਦਾ ਗੋਡੇ ਗੋਡੇ ਚਾਅ, ਨੀ ਮੈਂ ਰਿੰਨੀਆਂ ਸੇਵੀਆਂ, ਕਮਲੇ ਨੂੰ ਚੜ ਗਿਆ ਚਾਅ, ਨੀ ਮੈਂ ਰਿੰਨੀਆਂ ਸੇਵੀਆਂ, ਕਮਲੇ ਨੂੰ ਚੜ ਗਿਆ ਚਾਅ, ਨੀ ਮੈਂ ਰਿੰਨੀਆਂ ਸੇਵੀਆਂ, ਕਮਲੇ ਨੂੰ ਚੜ ਗਿਆ ਚਾਅ, ਨੀ ਮੈਂ ਰਿੰਨੀਆਂ ਸੇਵੀਆਂ।
ਤੜਕ ਭੜਕ ਵਾਲੀ ਤੇ ਚੱਕਵੀਂ ਫੁਕਰੀ ਗਾਇਕੀ ਤੇ ਪੇਸ਼ਕਾਰੀ ਦੇ ਦੌਰ ਦੇ ਵਿੱਚ ਆ ਇੱਕ ਬਹੁਤ ਹੀ ਸਕੂਨ ਦੇਣ ਵਾਲੀ ਗਾਇਕੀ ਤੇ ਪੇਸ਼ਕਾਰੀ ਅਲੋਪ ਹੁੰਦੀ ਜਾ ਰਹੀ ਆ, ਖਤਮ ਹੁੰਦੀ ਜਾ ਰਹੀ ਆ।
ਚੰਗੇ ਚੰਗੇ ਬਚਨ ਕਰੋ ਵੀਰ ਸੁਣਦੇ ਦਾੜੀਆਂ ਵਾਲੇ, ਚੰਗੇ ਚੰਗੇ ਬਚਨ ਕਰੋ ਵੀਰ ਸੁਣਦੇ ਦਾੜੀਆਂ ਵਾਲੇ, ਚੰਗੇ ਚੰਗੇ ਬਚਨ ਕਰੋ ਵੀਰ ਸੁਣਦੇ ਦਾੜੀਆਂ ਵਾਲੇ, ਚੰਗੇ ਚੰਗੇ ਬਚਨ ਕਰੋ।
ਸੁਣਨੀ ਚਾਚੀਏ, ਸੁਣਨੀ ਤਾਈਏ, ਸੁਣ ਵੱਡੀਏ ਭਰਜਾਈਏ, ਧਿਆ ਕੇ ਸਤਿਗੁਰ ਨੂੰ ਪੈਰ ਗਿੱਧੇ ਵਿੱਚ ਪਾਈਏ, ਧਿਆ ਕੇ ਸਤਿਗੁਰ ਨੂੰ ਪੈਰ ਗਿੱਧੇ ਵਿੱਚ ਪਾਈਏ, ਧਿਆ ਕੇ ਸਤਿਗੁਰ ਨੂੰ ਪੈਰ ਗਿੱਧੇ ਵਿੱਚ ਪਾਈਏ।
ਚੱਲ ਹੁਣ।
ਪਰ ਫਿਰ ਵੀ ਸਾਡੀਆਂ ਕੁਝ ਭੈਣਾਂ ਨੇ ਪੀੜ੍ਹੀ ਦਰ ਪੀੜ੍ਹੀ ਉਸ ਸਾਡੀ ਵਿਰਾਸਤ ਨੂੰ ਜਿੰਦਾ ਰੱਖਿਆ ਹੋਇਆ, ਜਿਹੜੀ ਸਦੀਆਂ ਤੋਂ ਬਿਨਾਂ ਸਾਜ਼ਾਂ ਤੋਂ, ਬਿਨਾਂ ਕਿਸੇ ਢੋਲ ਢਮੱਕਿਆਂ ਤੋਂ, ਬਿਨਾਂ ਕਿਸੇ ਵਿਖਾਵੇ ਤੋਂ ਸਕੂਨ ਤੇ ਆਨੰਦ ਦਾ, ਮਨੋਰੰਜਨ ਦਾ ਕਾਰਨ ਬਣਦੀ ਰਹੀ ਆ। ਸੋ ਅ, ਤੁਹਾਨੂੰ ਦਿਖਾਉਣੇ ਆ ਇਸ ਪੇਂਡੂ ਦੇਸੀ ਗਾਇਕੀ ਦਾ ਇਹ ਰੰਗ। ਹਾਂਜੀ।
ਆਵੇ ਨਾਜਰਾ ਬਹਿਵੇ ਨਾਜਰਾ, ਆਵੇ ਨਾਜਰਾ ਬਹਿਵੇ ਨਾਜਰਾ, ਬੋਤਾ ਬੰਨ੍ਹ ਦਰਵਾਜ਼ੇ ਵੇ, ਬੋਤੇ ਤੇਰੇ ਨੂੰ ਪੋਹ ਦਾ ਟੋਕਰਾ, ਬੋਤੇ ਤੇਰੇ ਨੂੰ ਪੋਹ ਦਾ ਟੋਕਰਾ, ਤੈਨੂੰ ਦੋ ਪ੍ਰਸ਼ਾਦੇ, ਗਿੱਧੇ ਵਿੱਚ ਨੱਚਦੀ ਦੀ ਧਮਕ ਪਵੇ ਦਰਵਾਜ਼ੇ, ਗਿੱਧੇ ਵਿੱਚ ਨੱਚਦੀ ਦੀ ਧਮਕ ਪਵੇ ਦਰਵਾਜ਼ੇ, ਗਿੱਧੇ ਵਿੱਚ ਨੱਚਦੀ ਦੀ ਧਮਕ ਪਵੇ ਦਰਵਾਜ਼ੇ, ਗਿੱਧੇ ਵਿੱਚ ਨੱਚਦੀ ਦੀ। ਅੱਡੀ ਤਾਂ ਮੇਰੀ ਕੌਲ ਕੱਚ ਦੀ, ਅੱਡੀ ਤਾਂ ਮੇਰੀ ਕੌਲ ਕੱਚ ਦੀ, ਗੂਠੇ ਤੇ ਸਿਰਨਾਵਾਂ ਬਈ ਲਿਖ ਲਿਖ ਚਿੱਠੀਆਂ ਡਾਕੀਂ ਪਾਵਾਂ, ਲਿਖ ਲਿਖ ਚਿੱਠੀਆਂ ਡਾਕੀਂ ਪਾਵਾਂ, ਤੁਰਦੇ ਪਤੇ ਮੰਗਾਵਾਂ, ਮੁੰਡਿਆ ਨਾ ਦੱਸ ਜਾ, ਜੋੜ ਬੋਲੀਆਂ ਪਾਵਾਂ, ਮੁੰਡਿਆ ਨਾ ਦੱਸ ਜਾ, ਜੋੜ ਬੋਲੀਆਂ ਪਾਵਾਂ, ਮੁੰਡਿਆ ਨਾ ਦੱਸ ਜਾ, ਜੋੜ ਬੋਲੀਆਂ ਪਾਵਾਂ, ਮੁੰਡਿਆ ਨਾ ਦੱਸ ਜਾ।
ਵੱਡੇ ਤੜਕੇ ਅਮਲੀ ਉੱਠਦਾ, ਚਾਹ ਦਾ ਪਤੀਲਾ ਧਰਦਾ ਦੁੱਧ ਵਾਲੀ ਬੱਕਰੀ ਨੂੰ, ਛੇ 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 ਕਰਦਾ ਦੁੱਧ ਵਾਲੀ ਬੱਕਰੀ ਨੂੰ, ਛੇ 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 ਕਰਦਾ ਦੁੱਧ ਵਾਲੀ ਬੱਕਰੀ ਨੂੰ, ਛੇ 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 ਕਰਦਾ ਦੁੱਧ ਵਾਲੀ ਬੱਕਰੀ ਨੂੰ। ਵੱਡੇ ਤੜਕੇ ਅਮਲੀ ਉੱਠਦਾ, ਚਾਹ ਦਾ ਪਤੀਲਾ ਧਰਦਾ ਬਈ, ਗਲੀਆਂ ਦੇ ਤਾਂ ਕੱਖ ਚੁਗ ਲਿਆਉਂਦਾ, ਨਾ ਉਹ ਕਿਸੇ ਤੋਂ ਡਰਦਾ, ਫੌੜੇ ਖਾਣ ਦੀਆਂ ਛੜਾ ਦਲੀਲਾਂ ਕਰਦਾ, ਫੌੜੇ ਖਾਣ ਦੀਆਂ ਛੜਾ ਦਲੀਲਾਂ ਕਰਦਾ, ਫੌੜੇ ਖਾਣ ਦੀਆਂ ਛੜਾ ਦਲੀਲਾਂ ਕਰਦਾ।
ਕਰਦਾ ਪੌੜੇ ਖਾਂ
ਅਮਲੀ ਨੇ ਤਾਂ ਚਾਹ ਜੋ ਕੀਤੀ, ਲੌਂਗ ਲੈਚੀਆਂ ਪਾ ਕੇ ਤੀਵੀਂ ਖੁਸ਼ ਕਰਤੀ। ਚਾਹ ਦਾ ਗਲਾਸ ਫੜਾ ਕੇ ਤੀਵੀਂ ਖੁਸ਼ ਕਰਤੀ, ਚਾਹ ਦਾ ਗਲਾਸ ਫੜਾ ਕੇ ਤੀਵੀਂ ਖੁਸ਼ ਕਰਤੀ, ਚਾਹ ਦਾ ਗਲਾਸ ਫੜਾ ਕੇ। ਲੈ ਵੇ ਭਾਈ।
ਸਾਉਣ ਮਹੀਨਾ ਮੀਆਣੀ ਛੱਡਦੀ ਵੀਰ ਨਾ ਆਉਣੀ ਜਾਣੀ ਛੱਡਦੀ ਵੀਰ ਨਾ, ਕੀ ਮਣ ਆਈਆਂ ਤੇਰੇ ਵੇ ਤੇਰੇ ਵਾਜੋ ਸੁੰਨੀਆਂ ਗਲੀਆਂ। ਕਾਮਾਂ ਬਾਝ ਬਨੇਰੇ ਕਰਦੀ ਬੇਨਤੀਆਂ, ਆ ਵੀਰਾ ਕਰ ਮੇਰੇ ਕਰਦੀ ਬੇਨਤੀਆਂ, ਆ ਵੀਰਾ ਕਰ ਮੇਰੇ ਕਰਦੀ ਬੇਨਤੀਆਂ।
ਹਾ ਵੀਰਾ ਕਰ ਮੇਰੇ ਕਰਦੀ ਬੇਨਤੀਆਂ, ਹਾ ਵੀਰਾ ਕਰ ਮੇਰੇ ਕਰਦੀ ਬੇਨਤੀਆਂ, ਹਾ ਵੀਰਾ ਕਰ ਮੇਰੇ।
ਜੀ ਵੇ ਸੰਧਾਰਾ ਮੇਰਾ ਵੀਰ ਨਾ, ਸੱਸ ਮੈਨੂੰ ਮਿਹਣੇ ਮਾਰਦੀ। ਦੇ ਦੇ ਜੀ ਵੇ ਸੰਧਾਰਾ ਮੇਰਾ ਵੀਰ ਨਾ, ਸੱਸ ਮੇਰੀ ਮਿਹਣੇ ਮਾਰਦੀ।
ਦੇ ਜੀ ਦੇ ਜੀ ਦੇ ਜੀ ਦੇ
ਸੱਸ ਤੇਰੀ ਮੈਂ ਮਰ ਜੇ, ਮੇਰੇ ਵੀਰ ਨੂੰ ਸੁੱਕੀ ਖੰਡ ਪਾਈ। ਸੱਸ ਤੇਰੀ ਮੈਂ ਮਰ ਜੇ, ਮੇਰੇ ਵੀਰ ਨੂੰ ਸੁੱਕੀ ਖੰਡ ਪਾਈ। ਹੱਟੀਆਂ ਤੇ ਖੰਡ ਮੁੱਕ ਗਈ ਜਦੋਂ ਵੀਰ ਪਰਾਉਣਾ ਆਇਆ। ਹੱਟੀਆਂ ਤੇ ਖੰਡ ਮੁੱਕ ਗਈ ਜਦੋਂ ਵੀਰ ਪਰਾਉਣਾ ਆਇਆ। ਹੱਟੀਆਂ ਤੇ ਆਉਣ ਬੋਰੀਆਂ ਜਦੋਂ ਸੱਸ ਦਾ ਭਤੀਜਾ ਆਇਆ। ਹੱਟੀਆਂ ਤੇ ਆਉਣ ਬੋਰੀਆਂ ਜਦੋਂ ਸੱਸ ਦਾ ਭਤੀਜਾ ਆਇਆ। ਹੱਟੀਆਂ ਤੇ ਕਾਲਾ ਵਰਨਾ ਸਹੇੜੀ ਮੇਰਾ ਬਾਪੂ ਆਪਣਾ ਮਾਲ ਡਰੂ।
ਆਉਣ ਗੋਰੀ
ਕਾਲਾ ਵਰਨਾ ਸਹੇੜੀ ਮੇਰਾ ਬਾਪੂ ਆਪਣਾ ਮਾਲ ਡਰੂ। ਕਾਲਾ ਵਰਨਾ ਸਹੇੜੀ ਮੇਰਾ ਬਾਪੂ ਆਪਣਾ ਮਾਲ ਡਰੂ।
ਸੱਸ ਨਾਲ ਵਾਹਵਾ ਟੱਕਰ ਲੱਗਦੀ ਤੁਹਾਡੀ ਬੇਬੇ, ਹੈਨਾ?
ਸੱਸ ਨਾਲ ਪੂਰੀ ਲੱਗਦੀ ਆ।
ਇਹ ਸੱਸਾਂ ਪਰ ਕਤੀਤਾਂ ਕਰਦੀਆਂ।
ਹੈਨਾ? ਆ ਫਿਰ ਤੁਸੀਂ ਵੀ ਸੱਸਾਂ ਕਿਸੇ ਦੀਆਂ ਬਣ ਗਈਆਂ ਹੋ।
ਨਹੀਂ, ਹੁਣ ਅੱਜ ਬਣੀਆਂ ਨਹੀਂ ਨਾ ਅਸੀਂ ਤਾਂ ਮੱਛਰੀਆਂ
ਪੜਨਾ ਅਜੇ
ਬੇਬੇ ਕਹਿੰਦੀ ਅਜੇ ਅਸੀਂ ਸੱਸਾਂ ਕਿਸੇ ਦੀਆਂ ਬਣੀਆਂ ਨਹੀਂ ਤਾਂ ਮੱਛਰੀਆਂ। ਅੱਛਾ ਅੱਛਾ,
ਬਣਨਾ ਅੱਜ।
ਸੱਸਾਂ ਸੱਸਾਂ ਕਰਦੀਆਂ ਕੁੜੀਓ, ਸੱਸਾਂ ਸੱਸਾਂ ਕਰਦੀਆਂ ਕੁੜੀਓ, ਸੱਸਾਂ ਹੁੰਦੀਆਂ ਧਰਮ ਮਾਵਾਂ, ਨਾਲੇ ਸੱਸਾਂ ਪੁੱਤ ਦਿੰਦੀਆਂ, ਨਾਲੇ ਦਿੰਦੀਆਂ ਰਹਿਣ ਨੂੰ ਥਾਂ।
ਹਾਂ,
ਨਾਲੇ ਸੱਸਾਂ ਪੁੱਤ ਦਿੰਦੀਆਂ, ਨਾਲੇ ਦਿੰਦੀਆਂ ਰਹਿਣ ਨੂੰ ਥਾਂ। ਸੱਸ
ਵੇਖੀ ਧੀਏ ਨਿੰਦ ਨਾ ਦੇਵੀਂ, ਸੱਸਾਂ ਹੁੰਦੀਆਂ ਉਮਰ ਦੀਆਂ ਮਾਵਾਂ। ਵੇਖੀ ਧੀਏ ਨਿੰਦ ਨਾ ਦੇਵੀਂ, ਸੱਸਾਂ ਹੁੰਦੀਆਂ ਉਮਰ ਦੀਆਂ ਮਾਵਾਂ।
ਵਾਹ,
ਵੇਖੀ ਧੀਏ ਨਿੰਦ ਨਾ ਦੇਵੀਂ ਹੁੰਦੀ।
ਬਹੁਤ ਅੱਛਾ।
ਆ ਗਈ ਟਿਕਾਣੇ।
ਦੇਖੋ, ਅੱਜ ਤੱਕ ਅਸੀਂ ਨੂੰਹਾਂ ਸੱਸਾਂ ਦੀ ਦੁਸ਼ਮਣੀ ਤੇ ਟੱਕਰ ਹੀ ਸੁਣੀ ਹੈ, ਪਰ ਇਹਨਾਂ ਸਾਡੀਆਂ ਮਾਵਾਂ ਭੈਣਾਂ ਨੇ ਬਹੁਤ ਸੋਹਣੀਆਂ ਦੋ ਬੋਲੀਆਂ ਪਾਈਆਂ ਜਿਹੜੀਆਂ ਨੂੰਹਾਂ ਸੱਸਾਂ ਦੇ ਪਿਆਰ ਦੀ ਤਰਜਮਾਨੀ ਕਰਦੀਆਂ। ਹਾਂਜੀ
ਨਹੀਂ, ਹਜੇ ਤਾਂ ਅਸੀਂ ਬਹੁਤ ਕੁਛ ਕਰ ਦਾਂਗੇ।
ਚੱਲ ਚਰਨ ਪਾ।
ਹਾਂਜੀ,
ਹਾਏ ਤਾਂ ਪਿੱਟਣਾ ਵੀ ਅਸੀਂ ਸੱਸ ਨੂੰ।
ਅੱਛਾ, ਪਿੱਟ ਲਓ ਫਿਰ।
ਚੱਲ ਚਰਨ।
ਚਰਨ ਚੱਲ ਪਾਉ ਪਾਉਂਦੀ
ਹਰੇ ਹਰੇ ਘਾਹ ਉੱਤੇ ਸਾਪੂ ਫੂਕਾਂ ਮਾਰਦਾ, ਭੱਜੋ ਵੀਰੋ ਵੇ ਬਾਪੂ ਕੱਲਾ ਮੱਝਾਂ ਚਾਰਦਾ, ਭੱਜੋ ਵੀਰੋ ਵੇ ਬਾਪੂ ਕੱਲਾ ਮੱਝਾਂ ਚਾਰਦਾ, ਭੱਜੋ ਵੀਰੋ ਵੇ ਬਾਪੂ ਕੱਲਾ ਮੱਝਾਂ ਚਾਰਦਾ।
ਹਰੇ ਹਰੇ ਘਾਹ ਉੱਤੇ ਉੱਡਣ ਭਮੀਰੀਆਂ, ਵਰਤੋ ਵੀਰੋ ਵੇ ਭੈਣਾਂ ਗੂੜ੍ਹੀਆਂ ਸਕੀਰੀਆਂ, ਵਰਤੋ ਵੀਰੋ ਵੇ ਭੈਣਾਂ
ਗੂੜ੍ਹੀਆਂ ਸਕੀਰੀਆਂ, ਵਰਤੋ ਵੀਰੋ ਵੇ ਭੈਣਾਂ ਗੂੜ੍ਹੀਆਂ ਸਕੀਰੀਆਂ।
ਸੋਹਣਾ ਤੇਰਾ ਕੁੜਤਾ ਵੀਰਿਆ, ਸੋਹਣਾ ਤੇਰਾ ਕੁੜਤਾ ਵੀਰਿਆ, ਕਿਹੜੇ ਦਰਜੀ ਨੇ ਸੀਤਾ ਵੇ, ਸੋਹਣੀਆਂ ਸੋਹਣੀਆਂ ਕਲੀਆਂ ਪਾਈਆਂ, ਸੋਹਣਾ ਲਾਇਆ ਫੀਤਾ ਵੀਰਾ, ਸੋਹਣਾ ਤੂੰ ਲੱਗਦਾ, ਕਿਉਂ ਫਿਰਦਾ ਚੁੱਪ ਕੀਤਾ, ਸੋਹਣਾ ਤੂੰ ਲੱਗਦਾ, ਕਿਉਂ ਫਿਰਦਾ ਚੁੱਪ ਕੀਤਾ,
ਸੋਹਣਾ ਤੂੰ ਲੱਗਦਾ, ਕਿਉਂ ਫਿਰਦਾ ਚੁੱਪ ਕੀਤਾ, ਸੋਹਣਾ ਤੂੰ ਲੱਗਦਾ, ਕਿਉਂ ਫਿਰਦਾ ਚੁੱਪ ਕੀਤਾ, ਸੋਹਣਾ ਤੂੰ ਲੱਗਦਾ।
ਨੀ ਵੀਰ ਮੇਰੇ ਨੇ ਕੁੜਤੀ ਭੇਜੀ, ਭਾਬੋ ਨੇ ਫੁਲਕਾਰੀ, ਨੀ ਜਗਜੀ ਭਾਬੋ ਲੱਗੇ ਵੀਰ ਤੋਂ ਪਿਆਰੀ, ਨੀ ਜਗਜੀ ਭਾਬੋ ਲੱਗੇ ਵੀਰ ਤੋਂ ਪਿਆਰੀ, ਨੀ ਜਗਜੀ ਭਾਬੋ
ਲੱਗੇ ਵੀਰ ਤੋਂ ਪਿਆਰੀ, ਨੀ ਜਗਜੀ ਭਾਬੋ।
ਕੱਢ ਜੱਸ ਵੱਡੀਏ ਭਰਜਾਈਏ, ਕਰ ਮੇਰੇ ਵੀਰ ਦਾ ਵਾਦੇ, ਕੱਢ ਜੱਸ ਵੱਡੀਏ
ਭਰਜਾਈਏ, ਕਰ ਮੇਰੇ ਵੀਰ ਦਾ ਵਾਦੇ।
ਵੀਰ ਪੁੱਤ ਦਾ ਭਤੀਜਾ ਮੇਰਾ, ਵਿਹੜੇ ਵਿੱਚ ਦੇਵਾਂ ਲੋਰੀਆਂ, ਵੀਰ ਪੁੱਤ ਦਾ ਭਤੀਜਾ ਮੇਰਾ, ਵਿਹੜੇ ਵਿੱਚ ਦੇਵਾਂ ਲੋਰੀਆਂ, ਵੀਰ ਪੁੱਤ ਦਾ ਭਤੀਜਾ।
ਜੀ ਤੁਹਾਡੇ ਮੂਹਰੇ ਆਈ ਆਈ ਆਈ।
ਡਰਦਾ ਹੀ ਨਹੀਂ ਭਰਾਵਾ, ਨਾ ਮੇਰੇ ਪੁੱਗਦੀ ਆ ਐਵੇਂ ਮੈਂ
ਅੱਛਾ, ਇਹ ਗੱਲ ਬਿਲਕੁਲ ਸੱਚੀ ਆ। ਸਾਡੀਆਂ ਮਾਵਾਂ ਭੈਣਾਂ ਵਿਚਾਰੀਆਂ ਤਾਂ ਗੀਤਾਂ ਰਾਹੀਂ ਖੁਸ਼ ਹੁੰਦੀਆਂ ਨੇ, ਵੈਸੇ ਸਦੀਆਂ ਤੋਂ ਬੰਦਿਆਂ ਦਾ ਜ਼ੋਰ ਚੱਲਦਾ ਤੇ ਬੰਦਿਆਂ ਦੀ ਘਰਾਂ 'ਚ ਚੱਲਦੀ ਆ।
ਇੱਥੇ ਪੁੱਗਦੀ ਆ, ਇੱਥੇ ਮੇਰੀ ਜ਼ਰੂਰ ਪੁੱਗਦੀ ਆ, ਸਾਰੀਆਂ ਡਰਦੀਆਂ ਮੈਥੋਂ।
ਡਰਦੀਆਂ ਤੁਸੀਂ ਸਾਰੀਆਂ ਬਈ?
ਡਰਦੇ ਆ, ਡਰਦੇ ਆ ਜੀ, ਡਰਦੇ ਆ ਪੱਕਾ।
ਡਰਦੇ ਹੋ?
ਹਾਂਜੀ, ਡਰਦੇ।
ਧੀਆਂ ਹੀ ਇਹਦੇ ਨਾਲ ਹੈ ਜੀ।
ਅੱਛਾ,
ਰੌਣਕੀ ਬੰਦਾ ਸਾਡਾ, ਰੌਣਕੀ ਬੰਦਾ ਜੀ ਇਹ, ਰੌਣਕੀ ਬੰਦਾ ਸਾਡਾ ਇਹ।
ਅੱਛਾ, ਬੜੀ ਚੰਗੀ ਗੱਲ ਹੈ।
ਰੌਣਕੀ ਬੰਦਾ।
ਭੈਣਾਂ ਨੱਚੀਏ, ਮੇਪਾ ਮਾਪੀ ਨੱਚੀਏ, ਸੌਰੀ ਨੱਚੀਏ, ਦਰਾਣੀਆਂ ਜਠਾਣੀਆਂ, ਪੇਕੇ ਦੋਵੇਂ ਭੈਣਾਂ ਨੱਚੀਏ, ਸਹੁਰੇ ਨੱਚੀਏ, ਦਰਾਣੀਆਂ ਜਠਾਣੀਆਂ, ਪੇਕੇ ਦੋਵੇਂ ਭੈਣਾਂ ਨੱਚੀਏ, ਸਹੁਰੇ ਨੱਚੀਏ ਦਰਾਣੀਆਂ।
ਜੱਟਾ ਵੇ ਜੱਟਾ ਲੈ ਦੇ ਰੇਸ਼ਮੀ ਦੁਪੱਟਾ, ਨਾਲੇ ਸੂਟ ਲੈ ਦੇ ਨਸਵਾਰੀ ਵੇ, ਗੋਰੇ ਰੰਗ ਨੇ ਜੱਟਾਂ ਦੀ ਮੱਤ ਮਾਰੀ ਵੇ, ਗੋਰੇ ਰੰਗ ਨੇ ਜੱਟਾਂ ਦੀ ਮੱਤ ਮਾਰੀ ਵੇ।
ਰੰਗ ਨੇ ਜੱਟਾਂ ਦੀ ਮੱਤ।
ਨੱਚਦੀ ਗਿੱਧੇ ਦੇ ਵਿੱਚ ਡੀਕਾਂ ਤੈਨੂੰ, ਗੁੱਤ ਦਾ ਪਰਾਂਦਾ ਕਾਲੇ ਸੱਪ ਵਰਗਾ, ਤੇਰਾ ਲਾਰਾ ਵੇ, ਤੇਰਾ ਲਾਰਾ ਵੇ ਸ਼ਰਾਬੀਆਂ ਦੇ ਕੱਪ ਵਰਗਾ, ਤੇਰਾ ਲਾਰਾ ਵੇ, ਤੇਰਾ ਲਾਰਾ ਵੇ ਸ਼ਰਾਬੀਆਂ ਦੇ ਕੱਪ ਵਰਗਾ। ਦੋ ਪਕਾਈਆਂ ਦੁੱਪੜਾ ਉਹ ਵੀ ਬੱਲੀਆਂ ਪੱਲੇ ਜਾ, ਲੁੱਡੀ ਪਾਉਣ ਚੱਲੇ ਜਾ, ਲੁੱਡੀ ਪਾਉਣ ਚੱਲੇ ਜਾ, ਲੁੱਡੀ ਪਾਉਣ ਚੱਲੇ, ਲੁੱਡੀ ਲੁੱਡੀ
ਅਹੇ ਅਹੇ ਵਾਹ।
ਲੁੱਡੀ ਲੁੱਡੀ।
ਵਾਹ, ਆ ਤੁਸੀਂ ਦੇਖ ਲਓ ਭਾਈ, ਇਹ ਤੁਹਾਡੇ ਨਾਲੋਂ ਵੱਧ ਉਮਰ ਹੈ ਤੇ ਕਿਵੇਂ ਮਤਲਬ ਜੋਸ਼ ਆ ਉਹਨਾਂ 'ਚ।
ਮੈਨੂੰ ਨਾਮ ਤਾਂ ਦਿੱਤਾ ਨਹੀਂ ਕੁਛ।
ਤੁਸੀਂ ਤੁਸੀਂ ਜਵਾਨ ਕੁੜੀਆਂ, ਤੁਸੀਂ ਨਾ ਕੋਈ ਬੋਲੀ ਪਾਈ ਆ, ਨਾ ਤੁਹਾਡੇ 'ਚ ਓਨਾ ਜੋਸ਼ ਆ।
ਨਹੀਂ, ਮੈਂ ਨਾਮ ਤਾਂ ਦਿੱਤਾ ਨਹੀਂ ਕੋਈ ਤੁਸੀਂ।
ਹਾਂਜੀ, ਦੱਸੋ ਦੱਸੋ ਭੈਣ ਜੀ, ਲੈਣਾ ਕੀ?
ਨਾਮ ਤਾਂ ਦਿੱਤਾ ਨਹੀਂ ਕੁਛ ਮੈਨੂੰ।
ਭੈਣ ਕਹਿੰਦੀ ਨਾਮ ਨਹੀਂ ਦਿੱਤਾ, ਕੀ ਨਾਮ ਚਾਹੀਦਾ ਬੋਲੋ।
ਹਾਂ, ਨਹੀਂ, ਬਸ ਦੀਆਂ ਭਰਾਵਾ, ਪਿਆਰ ਹੀ ਬਹੁਤ। ਚੱਲ।